ਬੀਤੇ ਦਿਨੀ ਜਲੰਧਰ ਦੇ ਮਾਈ ਹੀਰਾ ਗੇਟ 'ਚ ਕੁਝ ਨੌਜਵਾਨਾਂ ਦੇ ਵੱਲੋਂ ਨਿਗਮ ਦੇ ਸਫਾਈ ਕਰਮਚਾਰੀਆਂ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਨੌਜਵਾਨਾਂ ਤੇ ਕਾਰਵਾਈ ਨਾ ਹੋਣ ਤੇ ਮੁਲਾਜ਼ਮਾਂ ਦੇ ਵੱਲੋਂ ਸ਼ਹਿਰ ਵਿੱਚ ਸਫਾਈ ਦਾ ਕੰਮ ਬੰਦ ਕਰ ਦਿੱਤਾ ਗਿਆ। ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਮੁਲਾਜ਼ਮਾਂ ਨੂੰ ਜਲਦ ਹੀ ਕਾਰਵਾਈ ਕਰਾਉਣ ਦਾ ਆਸ਼ਵਾਸਨ ਦਿੱਤਾ ਤੇ ਸ਼ਹਿਰ ਦੇ ਕੂੜੇ ਦੀ ਲਿਫਟਿੰਗ ਸ਼ੁਰੂ ਕਰਵਾਈ। ਇਸ ਮਾਮਲੇ ਨੂੰ ਲੈ ਕੇ ਸਫਾਈ ਯੂਨੀਅਨ ਦੇ ਪ੍ਰਧਾਨ ਰਾਜੂ ਨੇ ਦੱਸਿਆ ਕਿ ਬੀਤੇ ਦਿਨੀ ਹੋਈ ਘਟਨਾ ਤੇ ਕਾਰਵਾਈ ਨਾ ਹੋਣ ਤੇ ਸਾਰੇ ਕਾਮਿਆਂ ਦੇ ਵੱਲੋਂ ਸਫਾਈ ਦਾ ਕੰਮ ਬੰਦ ਕਰ ਦਿੱਤਾ ਗਿਆ ਸੀ, ਪਰ ਸਾਡਾ ਸ਼ਹਿਰ ਵਾਸੀਆਂ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਸ਼ਹਿਰ ਵਾਸੀਆਂ ਦੀ ਸਿਹਤ ਨੂੰ ਦੇਖਦੇ ਹੋਏ ਕਮਿਸ਼ਨਰ ਦੇ ਆਸ਼ਵਾਸਨ ਤੇ ਅੱਜ ਤੋਂ ਲਿਫਟਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ।
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ Gurinder Singh ji, joint commissioner Bhagat ji, assistant commissioner Randhawa madam ji ਆਏ ਨੇ। ਇਹਨਾਂ ਦੇ ਆਸ਼ਵਾਸਨ ਦੇ ਨਾਲ ਹੀ ਅੱਜ ਅਸੀਂ ਸ਼ਹਿਰ ਦੇ ਵਿੱਚ ਕੂੜੇ ਲਿਫਟਿੰਗ ਦਾ ਕੰਮ ਸ਼ੁਰੂ ਕਰ ਰਹੇ ਹਾਂ। ਸਾਡੇ ਬਹੁਤ ਹੀ ਅੱਛੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਜਿਹੜੀ ਮਨਘੜਤੀ ਘਟਨਾ ਹੋਈ ਹੈ ਡਰਾਈਵਰ ਦੇ ਨਾਲ, ਉਹਦੇ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਸ਼ਹਿਰ ਦਾ ਮਾਹੌਲ ਨਹੀਂ ਅਸੀਂ ਖਰਾਬ ਕਰਨਾ ਚਾਹੁੰਦੇ, ਨਾ ਸ਼ਹਿਰ ਵਾਸੀਆਂ ਵਿੱਚ ਕੋਈ ਰੋਸ਼ ਹੈ ਸਾਡਾ। ਅਸੀਂ ਪਹਿਲਾਂ ਵੀ ਕੰਮ ਕਰਦੇ ਹਾਂ ਤੇ ਹੁਣ ਵੀ ਅਸੀਂ ਕੰਮ ਅਸੀਂ ਕਰਨਾ ਹੈ। ਤੇ ਸਾਰੇ ਸ਼ਹਿਰ ਵਾਸੀਆਂ ਦੀ ਬੇਨਤੀ ਹੈ, ਸਾਡਾ ਕੋਈ ਮਕਸਦ ਨਹੀਂ ਸ਼ਹਿਰ ਦਾ ਮਾਹੌਲ ਖਰਾਬ ਕਰਨ ਦਾ ਜਾਂ ਬਿਮਾਰੀ ਫੈਲਾਉਣ ਦਾ। ਕੰਮ ਅਸੀਂ ਕਰਦੇ ਹਾਂ, ਅਸੀਂ ਹੀ ਕਰਨਾ ਤੇ ਬੇਨਤੀ ਹੈ ਵੀ ਸਾਡਾ ਸਾਥ ਦਿੱਤਾ ਜਾਵੇ।
ਤੇ FIR ਦੇ ਜਿਹੜੇ ਮਾਮਲਾ ਸੀ, ਉਹ ਕੀ ਹੁਣ ਕਿੱਥੇ ਤੱਕ ਰਿਹਾ?
ਉਹਦੇ 'ਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਅੱਜ ਵੀ ਉਹ ਪੁਲਿਸ ਕਮਿਸ਼ਨਰ ਸਾਹਿਬ ਜੀ ਨਾਲ ਗੱਲ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਰਾਜੀਨਾਮੇ ਦਾ ਦਬਾਅ ਵੀ ਕਹਿੰਦੇ ਪਾਇਆ ਜਾ ਰਿਹਾ ਸੀ, ਕੋਈ ਏਦਾਂ ਦੀ ਘਟਨਾ ਵੀ ਸਾਹਮਣੇ ਹੈਗੀ ਹੈ?
ਦੇਖੋ, ਦਬਾਅ ਉਹਦੇ ਪਾਰਟੀ ਨੇ ਬਹੁਤ, ਚਲੋ ਅਸੀਂ ਨਹੀਂ ਚਾਹੁੰਦੇ ਕਿਸੇ ਬੱਚੇ ਦੇ ਨਾਲ ਇਹੋ ਜਿਹੀ ਘਟਨਾ ਹੋਵੇ, ਕਿਸੇ ਬੱਚੇ ਦਾ ਭਵਿੱਖ ਖਰਾਬ ਹੋਵੇ। ਅਸੀਂ ਉਹਨਾਂ ਨਾਲ ਵਾ, ਅਸੀਂ ਆਪਣੇ ਮੁਲਾਜ਼ਮਾਂ ਤੋਂ ਉਹਨਾਂ ਨਾਲ ਵੀ ਹੈ। ਸਾਡਾ ਨਹੀਂ ਮਕਸਦ ਕਿਸੇ ਭਵਿੱਖ ਖਰਾਬ ਕਰੀਏ, ਕਿਸੇ ਪਰਿਵਾਰ ਖਰਾਬ ਕਰੀਏ, ਪਰ ਅਸੀਂ ਇਹ ਕਹਿੰਦੇ ਕਿ ਜਿਹੜੀ ਘਟਨਾ ਹੋਈ ਉਸ ਦੀ ਖਿਮਾ ਯਾਚਨਾ ਕਰਨਾ ਬਹੁਤ ਜ਼ਰੂਰੀ ਹੈ।
ਲਿਫਟਿੰਗ ਸ਼ੁਰੂ ਕਰ ਰਹੀ ਹੈ ਆਪਣੀ?
ਹਾਂਜੀ ਸਰ, ਹਾਂਜੀ, ਲਿਫਟਿੰਗ ਤੁਸੀਂ ਮੇਰੇ ਨਾਲ ਆਓ, ਬਸ ਅਸੀਂ ਪੁਆਇੰਟ ਤੇ ਪੁਆਇੰਟ ਕਲੀਅਰ ਕਰ ਰਹੇ ਹਾਂ।
ਸਰ, ਸੁਣਨ ਚ
ਯੂਨੀਅਨ ਦੇ ਜਿਹੜੇ ਲੀਡਰ ਸਾਹਿਬਾਨ ਸੀ, ਉਹਨਾਂ ਦੇ ਵਿੱਚ ਰੋਸ ਸੀ ਕਿ ਸਾਡਾ ਜਿਹੜਾ ਪੁਲਿਸ ਵੱਲੋਂ FIR lodge ਨਹੀਂ ਕੀਤੀ ਗਈ। ਸੋ ਕੱਲ ਮੈਨੂੰ ਮਿਲੇ ਸੀ ਯੂਨੀਅਨ ਦੇ ਲੀਡਰ ਤੇ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜਾ ਕਾਨੂੰਨ ਹੈਗਾ, ਜਿਹੜੇ ਕਿਸੇ ਵੀ ਸਿਟੀਜ਼ਨ ਨੇ ਆਪਣੇ ਹੱਥ ਦੇ ਵਿੱਚ ਲਿਆ ਹੈ, ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਵੱਲੋਂ ਯਕੀਨ ਦਿਵਾਇਆ ਗਿਆ ਕਿ ਜਿਹੜੇ ਵੀ ਅਕਿਊਜ਼ਡ ਨੇ, ਉਹਨਾਂ ਦੇ ਖਿਲਾਫ ਨਿਯਮਾਂ ਅਨੁਸਾਰ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਇਹ ਵੀ ਅਸ਼ੋਰੈਂਸ ਦਿੱਤੀ ਸੀ ਕਿ ਜਿਹੜੇ ਮੁਲਾਜ਼ਮ ਨੇ, ਉਹ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਨ ਤੇ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਕਰਨ।
ਕਮਿਸ਼ਨਰ ਸਾਹਿਬ, ਗੱਲ ਕਰੀਏ, ਕਾਰਨ ਕੀ ਰਹਿ ਗਿਆ? 2 ਦਿਨ ਹੋ ਗਏ ਨੇ ਲੜਾਈ ਨੂੰ ਤੇ ਪੁਲਿਸ ਵੱਲੋਂ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਉੱਤੋਂ ਸਰਕਾਰੀ ਮਸ਼ੀਨਰੀ ਦੇ ਉੱਤੇ ਬੈਠਾ ਹੋਇਆ ਸੀ ਤੇ ਸਰਕਾਰੀ ਮਸ਼ੀਨਰੀ ਇੱਕ ਪਾਸੋਂ ਸਰਕਾਰੀ ਮੁਲਾਜ਼ਮ ਹੀ ਗਿਣਿਆ ਗਿਆ।
ਇਸ ਤਰ੍ਹਾਂ ਹੈਗਾ ਜੀ, ਦੇਖੋ, ਜਿਹੜਾ ਪੁਲਿਸ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹਨਾਂ ਦਾ ਆਪਣਾ ਸਿਸਟਮ ਹੈਗਾ, ਉਹ ਸਿਸਟਮ ਦੇ ਵਿੱਚ ਇਨਵੈਸਟੀਗੇਸ਼ਨ ਹੋ ਰਹੀ ਹੈ। ਕਈ ਵਾਰ ਥੋੜਾ ਟਾਈਮ ਵੀ ਲੱਗ ਜਾਂਦਾ ਹੈ। ਇਹੀ ਮੈਂ ਜਿਹੜੇ ਯੂਨੀਅਨ ਲੀਡਰ ਸਾਹਿਬਾਨ ਸੀ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੈਂ ਦੁਬਾਰਾ ਜਿਹੜਾ ਇਸ਼ੂ ਹੈਗਾ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਟੇਕ ਅਪ ਕਰਾਂਗਾ। ਜਿੱਥੇ ਕੋਈ ਕਿਸੇ ਕਿਸਮ ਦਾ ਫਾਲੋ ਅਪ ਦੀ ਲੋੜ ਹੈਗੀ, ਅਸੀਂ ਜ਼ਰੂਰ ਕਰਾਂਗੇ।
ਜੋ 2 ਦਿਨ ਦੀ ਹੜਤਾਲ ਤੇ ਪੂਰੇ ਜਲੰਧਰ ਦੇ ਵਿੱਚ ਕੂੜੇ ਨਾਲ, ਤੁਸੀਂ ਅੱਜ ਪੂਰੇ ਜਲੰਧਰ ਦੇ ਚਾਰੋਂ ਜ਼ੋਨਾਂ ਦੇ ਵਿੱਚ ਜਾ ਕੇ ਦੇਖਿਆ, ਡੰਪ ਨਾਲ ਭਰਿਆ ਹੋਇਆ, ਪੂਰੇ ਡੰਪਾਂ ਤੋਂ ਬਾਹਰ ਸੜਕਾਂ ਤੱਕ ਕੂੜਾ ਆ ਗਿਆ ਹੋਇਆ। ਹੁਣ ਤੁਸੀਂ ਹੜਤਾਲ ਜੋ ਹੈ ਉਹਨਾਂ ਨੇ ਖੋਲ ਦਿੱਤੀ ਗਈ ਹੈ, ਤੁਸੀਂ ਆਪ ਡੰਪ ਚੈੱਕ ਕੀਤੇ ਵੀ ਜਾ ਰਹੇ ਨੇ ਤੇ ਆਪ ਡੰਪਾਂ ਤੇ ਜਾ ਕੇ ਕਿਹੜਾ ਕੂੜਾ ਚੁਕਵਾਇਆ ਵੀ ਜਾ ਰਿਹਾ ਵਾ?
ਦੇਖੋ ਜੀ, ਕੂੜੇ ਦਾ ਜਿਹੜਾ ਆਪਾਂ ਨੂੰ ਪਤਾ ਕਿ ਡੇਲੀ ਜਨਰੇਟ ਹੁੰਦਾ ਜੇ ਇੱਕ ਦਿਨ ਵੀ ਨਾ ਚੁੱਕਿਆ ਜਾਵੇ ਤਾਂ ਉਹ ਮਲਟੀਪਲਾਈ ਹੋ ਜਾਂਦਾ 2 ਦਿਨ ਦੀ ਸਟ੍ਰਾਈਕ ਕਰਕੇ ਕਾਫੀ ਜ਼ਿਆਦਾ ਸਾਡੇ ਲਈ ਕੰਪਲਿਕੇਸ਼ਨਸ ਆਈਆਂ ਨੇ, ਬਟ ਸਾਰੇ ਜਿਹੜੇ ਸਾਡੇ ਲੀਡਰ ਸਾਹਿਬਾਨ ਸੀ ਯੂਨੀਅਨ ਦੇ, ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਐਕਸਟਰਾ ਟਾਈਮ ਲਾ ਕੇ ਸੰਡੇ ਨੂੰ ਵੀ ਕੰਮ ਕਰਨ ਲਈ ਤਿਆਰ ਆ ਤੇ ਅਸੀਂ ਇਹ ਸਾਰਾ ਜਿਹੜਾ ਜੋ ਪਾਈਲ ਅਪ ਹੋਇਆ ਹੈ ਗਾਰਬੇਜ, ਉਸ ਨੂੰ ਅਸੀਂ ਟਾਈਮਲੀ ਰਿਮੂਵ ਕਰਾਂਗੇ।
ਜੀ, ਜੀ। ਆ ਰੋਕਰਾ ਵੀ ਟਿੱਪਰ। ਕਦੋਂ ਤੱਕ ਹੈ ਪੂਰੇ ਜਲੰਧਰ ਦੇ ਜਿਹੜੇ ਚਾਰੋਂ ਜ਼ੋਨਾਂ ਦਾ ਕੂੜਾ ਵਾ ਹੁਣ ਤੋਂ ਸਟਾਰਟ?
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.